ਬਾਬਾ ਦੀਰ ਸਿੰਘ ਜੀ ਨੇ ਚਾਰ ਸਰੂਪ ਲਿਖੇ ਇਹ ਉਹਨਾਂ ਨੇ ਇੱਡੇ ਤਿਆਗੀ ਸਨ ਮਾਸ ਆਦਿਕ ਨਹੀਂ ਸੀ ਖਾਂਦੇ ਸਿਰ ਲੱਥ ਜਿਨਨ ਤਨ ਕੋ ਦੇ ਤਜਸੀਸ ਲੈ ਕੇ ਗਏ ਉਹ ਕੱਚੇ ਬੇਰ ਖਾ ਖਾ ਕੇ ਚਾਰ ਬੀੜਾਂ ਦਾਉਂਦੇ ਸਾਹਿਬ ਲਿਖੀਆਂ ਸੀ ਇਸ ਪ੍ਰਕਾਰ ਜਿਹੜੇ ਗੁਰਮੁਖ ਹੈ ਉਹ ਇਸ ਪ੍ਰਕਾਰ ਤਿਆਗੀ ਵੀ ਹੈ ਪੌੜੀ ਹੋ ਗਿਆ ਆਖਾਂ ਇੱਕ ਜੀਵ ਫਿਰ ਸਕੇ ਪਾਤਸ਼ਾ ਇੱਕ ਜਵਾਬ ਦੇ ਨਾਲ ਅਸੀਂ ਕੀ ਕਹਿ ਸਕਦੇ ਹਾਂ ਤੇਰਾ ਅੰਤ ਨਾ ਭਾਈ ਲੰਕੀਰ ਸਿੰਘ ਸਾਹਿਬ ਜੀ ਨੇ ਇੱਕ ਮਾਸ ਦੇ ਖੰਡਣ ਦਾ ਖਰੜਾ ਬਣਾਇਆ ਹੈ ਨਾਰੰਗਵਾਲੋਂ ਵਾਲਿਆਂ ਦੇ ਭਾਈ ਸਾਹਿਬ ਨੇ ਉਹਦੇ ਵਿੱਚ ਲਿਖਿਆ ਵੀ ਦੱਸੋ ਇਹ ਕਿ ਮਾਸ ਖਾਣ ਦਾ ਜ਼ਿਕਰ ਕਿੱਥੇ ਆਇਆ ਅਤੇ ਦੱਸੋ ਕਿਹੜੀ ਤੁਕ ਚ ਆਇਆ ਸਾਰੇ ਅਰਥ ਕੀਤੇ ਸ਼ਬਦ ਤੇ ਫਿਰ ਕਿਸੇ ਨੂੰ ਪੁੱਛਿਆ ਜੀ ਕਿ ਅੰਡੇ ਤਾਂ ਖਾ ਲਿਆ ਕਰੀਏ ਉਹ ਭਾਈ ਸਾਹਿਬ ਤੁਰੇ ਜਾਂਦੇ ਸਨ ਨਾਲੀ ਦੇ ਵਿੱਚੋਂ ਜਿਹੜਾ ਕੁੱਕੜ ਸੀ ਉਹ ਸਾਲ ਤੇ ਮੇਰੀ ਘੇਰੇ ਦਾ ਨੱਕ ਸਨ ਕਿ ਆਇਆ ਸੀ ਮੈਲ ਨੂੰ ਉਹ ਖਾਂਦਾ ਵੇਖ ਕੇ ਕਹਿੰਦੇ ਓਏ ਇਹਦੀ ਇਹਦੀ ਅੰਸ ਖਾਣੀ ਤੇ ਅੰਡੇ ਚੱਬਣੇ ਚਲ ਉਹ ਅੱਖਾਂ ਕੰਨਾਂ ਨੂੰ ਹੱਥ ਲਾ ਕੇ ਕਹਿੰਦੇ ਬਾਬਾ ਜੀ ਅੱਜ ਤੋਂ ਮੈਂ ਨਹੀਂ ਖਾਵਾਂਗਾ ਇਹੋ ਜਿਨ੍ਹਾਂ ਗੁਰਮਖਾਂ ਦਾ ਤਿਆਗ ਹੈ ਬਾਬਾ ਦੀਪ ਸਿੰਘ ਜੀ ਨੇ ਚਾਰ ਸਰੂਪ ਲਿਖੇ ਇਹ ਉਨਾਂ ਨੇ ਇਹ ਦੋ ਤੇ ਅਗੀਸਾਂ ਨੇ ਮਾਸਾਦਕ ਨਹੀਂ ਸੀ ਖਾਂਦੇ ਸਿਰ ਲੱਥ ਜਨਨ ਤਨ ਕੋ ਦੇ ਚੀਸ ਲੈ ਕੇ ਗਏ ਉਹ ਕੱਚੇ ਬੇਰ ਖਾ ਖਾ ਕੇ ਚਾਰ ਬੀੜਾਂ ਦੋਨੇ ਸਾਹ ਲਿਖੀਆਂ ਸੀ ਇਸ ਪ੍ਰਕਾਰ ਜਿਹੜੇ ਗੁਰਮੁਖ ਹੈ ਉਹ ਇਸ ਪ੍ਰਕਾਰ ਤਿਆਗੀ ਵੀ ਹੈ ਬਾਕੀ ਸਿੰਘਾਂ ਦਾ ਜ਼ਿਕਰ ਹੁੰਦਾ ਜਿਹੜਾ ਜਦੋਂ ਭੁੱਖ ਦਾ ਦੁੱਖ ਹੁੰਦਾ ਸੀ ਜੰਗਲਾਂ ਵਿੱਚ ਰਿਹਾ ਕਰਦੇ ਸਿੰਘ ਉਸ ਵੇਲੇ ਗਿਆਨੀ ਗਿਆਨ ਸਿੰਘ ਲਿਖਿਆ ਹੈ ਕੱਚੇ ਸ਼ਿਕਾਰ ਮਾਰ ਮਾਰ ਕੇ ਵੀ ਖਾਇਆ ਕਰਦੇ ਆਪਣੇ ਸਮੇਂ ਨੂੰ ਬਤੀਤ ਕਰਨ ਵਾਸਤੇ ਧਰਮ ਵਾਸਤੇ ਕੁਰਬਾਨੀ ਕਰਨ ਵਾਸਤੇ ਉਹ ਸਿੰਘ ਆਪਣੀਆਂ ਜਾਨਾਂ ਹੀਲ ਕੇ ਮੁਲਕ ਦੇ ਅੰਦਰੋਂ ਜ਼ੁਲਮ ਨੂੰ ਕੱਟਣ ਵਾਸਤੇ ਉਹਨਾਂ ਦਾ ਸਾਹ ਸਮਝੀ ਜਾਇਜ਼ ਸੀ ਇਸ ਪ੍ਰਕਾਰ ਦਾ ਖਾਣਾ ਜਿਹੜਾ ਸਵਾਦਾਂ ਵਾਸਤੇ ਖਾਣਾ ਹੈ ਤੇ ਇਹਦਾ ਇੱਕ ਵਿਸ਼ੇ ਭੋਗਣ ਦੀ ਇੱਛਾ ਨੂੰ ਲੈ ਕੇ ਤੇ ਆਪਣੇ ਆਪ ਨੂੰ ਬਾਹਲਾ ਮੋਟਾ ਤਾਜ਼ਾ ਹੋ ਜਾਵਾਂ ਇਸ ਖਿਆਲ ਤੇ ਬਾਣੀ ਦੇ ਅਸੂਲ ਅਰਸਾਰ ਜੋ ਬਾਣੀ ਨੂੰ ਪੜਨ ਵਾਲਾ ਆਦਮੀ ਹੈ ਉਹ ਤਾਂ ਮਾਸ ਦਾ ਜ਼ਰੂਰ ਤੇ ਆਗ ਹੀ ਕਰ ਦੇਵੇਗਾ ਜੇ ਆਪਣੀ ਮਰਜ਼ੀ ਕਰਨੀ ਉਹ ਕਿਵੇਂ ਕਰੇ